ਇਹਦਾ ਚੈੱਕ ਪੋਸਟ ਬਸ ਆ ਉਹਦੇ।
Welcome you Bidar.
Bidar.
ਹਾਂ, ਤੇਲੰਗਾਨਾ ਖਤਮ ਹੋ ਗਿਆ।
ਬਾਬਾ ਜੀ ਗੁਰਦੁਆਰਾ ਨਾਨਕ ਜੀ।
ਨਾਨਕ ਝੀਰਾ। ਇਹ ਆ ਜੀ ਅੰਮ੍ਰਿਤ ਕੁੰਡ। ਇਹਦਾ ਇਤਿਹਾਸ ਵੀ ਇੱਥੇ ਲਿਖਿਆ ਹੋਊ ਆ, ਸੀ ਦਿਖਾਉਂਦੇ ਆ ਤੁਹਾਨੂੰ ਇਤਿਹਾਸ। ਘੋੜਾ ਹੈ ਪੰਜਾਬ ਤੋਂ, ਡਬਲ ਛੱਤ ਪਾ ਕੇ ਸਾਰੀ ਪੰਜਾਬ ਦੀ ਸੰਗਤ ਆ ਇਸ ਗੁਰਦੁਆਰੇ ਰੱਖੇ ਹੋਏ ਗੁਰਦੁਆਰੇ ਬਾਬਾ ਜੀ ਉਹਨਾਂ ਦੀਆਂ, ਉਹ ਦਿਖਾਉਣ ਲੈ ਕੇ ਆਏ ਇਹਨੂੰ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆਏ ਹੋਏ ਆ ਜੀ ਗੁਰਦੁਆਰਾ ਸਾਹਿਬ ਤੇ ਦਿਖਾਉਂਦੇ ਆ ਤੁਹਾਨੂੰ ਫਿਰ ਕਿਵੇਂ ਕਿਵੇਂ ਕਿੱਧਰ ਕਿੱਧਰ ਨੂੰ ਜਾਂਦੇ ਆ। ਅਸੀਂ ਅੱਗੇ ਤੋਂ ਆਇਆ ਕਰਕੇ ਅਸੀਂ ਪਹਿਲਾਂ ਬਿਦਰ, ਫਿਰ ਉਹ ਜਿਹੜਾ ਰਾਹ 'ਚ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਆਉਂਦਾ ਉੱਥੇ, ਫਿਰ ਜਾਵਾਂਗੇ ਹਜੂਰ ਸਾਹਿਬ। ਹਜੂਰ ਸਾਹਿਬ ਮੱਥਾ ਟੇਕ ਕੇ ਫਿਰ ਵਾਪਸੀ ਪੰਜਾਬ ਨੂੰ। ਜਾਣੀ ਸਾਡੀ ਯਾਤਰਾ ਪਿੱਛੋਂ ਚਾਲੂ ਹੋਈ ਬਿਦਰ ਵਾਲੇ ਪਾਸਿਓਂ, ਤੇ ਆਮ ਸਾਰੀ ਸੰਗਤ ਦੀ ਯਾਤਰਾ ਹੁੰਦੀ ਹੁੰਦੀ ਆ ਹਜੂਰ ਸਾਹਿਬ ਵਾਲੇ ਪਾਸਿਓਂ। ਰਾਈਟ ਜੱਗੇ?
ਬਿਲਕੁਲ ਜੀ ਬਿਲਕੁਲ।
ਹਾਂ, ਇੱਥੋਂ ਆਪਾਂ ਨੂੰ ਜਿੱਥੇ ਅਸੀਂ ਇਸ ਟਾਈਮ ਹੈਗੇ ਇੱਥੋਂ ਬਿਦਰ ਹੈਗਾ ਆਪਾਂ ਨੂੰ ਨਾਨਕ ਝੀਰਾ ਪੂਰਾ ਸਹੀ ਸੌ ਕਿਲੋਮੀਟਰ।
ਰਾਈਟ।
ਯਾ ਮੈਨ। ਸੋਨੀ ਦੀ ਇੱਕ ਚੁਆਇਸ ਸੀ ਕੱਲ ਦੀ, ਕੱਲ ਦੀ ਹੈ ਨਾ ਜੱਗੇ?
ਹਾਂ, ਕੱਲ ਦੀ।
ਸੋਨੀ ਕੀ ਖਾਣਾ ਮੰਗਦਾ?
ਇਹਨੂੰ ਬੜਾ ਪਾਓ।
ਬੜਾ ਪਾਓ। ਇਹਨੂੰ ਬੜਾ ਪਾਓ ਖਾਣਾ ਇਹਨੇ ਅੱਜ ਬੜਾ ਪਾਓ ਖਾਣ ਲੱਗਿਆ ਇੱਥੇ।
ਇਹਨੂੰ ਬੜਾ ਪਾਓ ਖਵਾਉਣੇ ਅੱਜ।
ਇਹਦਾ ਬੜੇ ਪਾਓ ਨੇ ਕੱਲ ਦਾ ਸਾਨੂੰ ਤੰਗ ਕਰਿਆ, ਜਿੱਥੇ ਗਿਆ ਮੈਂ ਬੜਾ ਪਾਓ ਖਾਣਾ। ਸਾਨੂੰ ਵੀ ਨਹੀਂ ਪਤਾ ਕਿਹੋ ਜਿਹਾ ਹੁੰਦਾ, ਹੁਣ ਦੇਖਾਂਗੇ ਸੋਨੀ ਖਾਊ ਬੜਾ ਪਾਓ। ਦੇਖ ਲਓ ਇਦਾਂ ਹੀ ਜਿਵੇਂ ਹੁਣ ਦੇਖੋ ਕਿੱਥੇ ਤੱਕ ਨਿਗਾਹ ਜਾਂਦੀ ਆ, ਕਿਤੇ ਕੋਈ ਫਸਲ ਨਹੀਂ ਦਿੰਦੀ ਹੈਗੀ, ਇੱਕ ਦਾਣਾ ਫਸਲ ਦਾ ਨਹੀਂ ਦਿੰਦਾ, ਸਾਰਾ ਹੀ ਪਿਆ ਸਾਰਾ ਏਰੀਆ।
ਆਹ ਏਰੀਆ ਕਿਵੇਂ ਨੀਵਾਂ ਨਾ ਦੇ,
ਉਹੀ ਅਗਾਂਹ ਫੇਰ ਉਚਾਈ ਆ ਜਾਂਦੀ ਆ, ਗੱਬਾ ਸਾਰਾ ਨੀਵਾਂ।
Up down up down.
ਨਹੀਂ ਸਹੀ ਆ ਸੋਨੀ ਹੈ। ਤੇ ਆਪਾਂ ਹੁਣ ਕਿੰਨੀਆਂ ਸਟੇਟਾਂ, ਸੱਤ ਸਟੇਟ, ਸੱਤਵੀਂ ਸਟੇਟ ਚ ਮੰਨ ਲਾ ਪੰਜਾਬ ਤੋਂ ਤੁਰ ਕੇ ਕੁਛ ਕਿਤੇ ਤੈਨੂੰ ਮਿਲਿਆ ਕੁਛ ਚੱਜ ਦਾ ਵੀ ਕਿਤੇ ਮੰਨ ਲਾ ਵੀਹ ਕਿਲੋਮੀਟਰ ਜਾਂ ਤੀਹ ਕਿਲੋਮੀਟਰ ਏਰੀਆ ਆ ਗਿਆ ਹੋਵੇ ਵੀ ਫਸਲ ਹੀ ਫਸਲ ਖੜੀ ਹੋਵੇ, ਕਿਤੇ ਕੋਈ ਇਦਾਂ ਦਾ ਏਰੀਆ ਨਹੀਂ ਹੈਗਾ।
ਹਾਂ,
ਸਫੈਦਾ ਜ਼ਰੂਰ ਲੱਗਿਆ ਹੋਇਆ ਵਿੱਚ ਵਿੱਚ ਇੱਥੇ, ਜਿਵੇਂ ਲੋਕਾਂ ਦੇ ਹਾਂ ਜਾਂ ਬਾਗ ਲੱਗੇ ਹੋਏ ਨੇ, ਉਹ ਸਾਨੂੰ ਸਮਝ ਨਹੀਂ ਲੱਗੀ ਬਾਗ ਹੈ ਕਾਹਦੇ ਆ। ਉਹ ਹੁਣ ਜਦ ਕਿਤੇ ਰਾਹ ਚ ਆਇਆ ਦੇਖ ਕੇ ਰੋਕਾਂਗੇ ਉੱਥੇ ਗੱਡੀ, ਪਤਾ ਲੱਗੂਗਾ ਵੀ ਕਾਹਦੇ ਬਾਗ ਨੇ ਇਹ। ਆ ਦੇਖ ਲਓ ਜਿੱਥੇ ਤੁਹਾਨੂੰ ਦਿਖਾਤਾ ਕਿੱਥੇ ਤੱਕ ਕੋਈ ਫਸਲ ਨਹੀਂ ਕਿਤੇ ਦੀਂਦੀ, ਦੋਨੇ ਪਾਸੇ ਇਹੀ ਕੁਛ ਆ। ਹਾਂ ਇੱਧਰ ਵੀ ਇਹੀ ਕੁਛ ਆ।
ਰੋਡਾਂ ਦੇ ਠੰਡ ਕੱਢੇ ਪੈਂਦੇ ਰੋਡ।
ਹਾਂ ਰੋਡ ਵਧੀਆ ਹੈ, ਰੋਡਾਂ ਦੀ ਇਹ ਗੱਲ ਸਿਫਤ ਆ, ਰੋਡ ਪੂਰੇ ਵਧੀਆ ਬਣੇ ਹੋਏ ਨੇ,
ਰੋਡ ਨਹੀਂ ਟੁੱਟਦੇ ਇੱਥੇ।
ਐਂ ਤਾਂ ਸੋਹਣੀ ਹੁਣ ਮਹਿੰਦਰਾ ਨੇ ਕਿੱਡੀਆਂ ਕਿੱਡੀਆਂ ਸੀਟਾਂ ਦਿੱਤੀਆਂ ਦੇਖ ਲੈ ਗੱਡੀ ਦੀਆਂ, ਜੱਗਾ ਸੀਟ 'ਚ ਵੀ ਦੋ ਦੋ ਚਾਰ ਚਾਰ ਇੰਚ ਬਾਹਰ ਜਾਂਦਾ, ਦੋ ਦੋ ਇੰਚਾਂ ਦੇ। ਸਵੇਰੇ ਜਦ ਅਸੀਂ ਆਟੋ 'ਚ ਬੈਠੇ ਮੈਂ ਤੇ ਜੱਗਾ, ਜੱਗਾ ਹੱਸਣ ਲੱਗ ਗਿਆ, ਕਹਿੰਦਾ ਜੇ ਸੋਨੀ ਆਪਣੇ ਨਾਲ ਨਾਲ ਹੁੰਦਾ, ਸੋਨੀ ਗੋਦੀ 'ਚ ਬਿਠਾ ਕੇ ਲੈ ਕੇ ਜਾਣਾ ਪੈਣਾ, ਪੁੱਤੇ ਪਾ ਕੇ ਲੈ ਕੇ ਜਾਣਾ ਪੈਣਾ।
ਆਟੋ ਵੀ ਐਡੇ ਐਡੇ ਕੀ ਨੇ ਇੱਥੇ, ਨਿੱਕੇ ਨਿੱਕੇ ਆਟੋ ਨੇ, ਜਿਵੇਂ ਆਪਾਂ ਦਿੱਲੀ ਗਏ ਸੀ।
ਆ ਨਹੀਂ, ਆਪਣੇ ਵਾਲੇ ਨਾਲੋਂ ਵੀ ਆਟੋ ਬਹੁਤ ਛੋਟੇ ਆ।
ਬਹੁਤ ਛੋਟੇ ਨੇ। ਅਸੀਂ
ਓਏ
ਆਪਣੇ ਵਾਲੇ ਤਾਂ ਤਿੰਨ ਤਿੰਨ ਬਹਿ ਜਾਂਦੇ ਆ, ਅਸੀਂ ਦੋ ਬੈਠੇ ਆ।
ਦੋਨੇ ਹੀ ਬਹਿ ਗਏ ਸੀਟ, ਆਟੋ ਖਤਮ ਹੋ ਗਿਆ ਸਾਨੂੰ। ਦੋ ਬੰਦੇ ਬਹਿ ਕੇ ਵੀ ਜਗ੍ਹਾ ਹੈ ਨਹੀਂ ਸੀ ਵਿੱਚ ਉਹਦੇ ਆਲੇ ਦੁਆਲੇ, ਜਮਾ ਇੰਚ ਵੀ ਜਗ੍ਹਾ ਨਹੀਂ ਸੀ, ਫਸ ਕੇ ਬੈਠੇ ਦੋ ਬੰਦੇ। ਆ ਜਿਵੇਂ ਆ ਨਹੀਂ, ਦੋ ਜਣੇ ਗਏ ਸੀ, ਤੀਆ ਆਟੋ ਚਲਾਉਣ ਵਾਲਾ ਸੀ, ਉਹ ਤਾਂ ਫਿਰ ਆਪਦੀ ਮੂਹਰਲੀ ਸੀਟ ਤੇ ਸੀਗਾ।
ਤਿੰਨ ਸੀ ਤੁਸੀਂ, ਸ਼ਰਤ ਲਾ ਲਓ ਤਿੰਨ ਸੀ ਤੁਸੀਂ। ਆ ਫਿਰ ਉਹ ਉਹਨੂੰ ਵੀ ਗਿਣੋ ਨਾ।
ਉਹ ਫਿਰ ਉਹੀ ਤਾਂ ਤੈਨੂੰ ਗੱਲ ਕਰਦੇ ਵੀ ਤੈਨੂੰ ਨਾਲ ਲਿਆਂਦੇ ਜਗ੍ਹਾ ਹੈ ਨਹੀਂ ਸੀ ਬੈਠਣ ਨੂੰ, ਫਿਰ ਆਟੋ ਆਪਾਂ ਨੂੰ ਆਪ ਚਲਾ ਕੇ ਜਾਣਾ ਪੈਣਾ ਸੀ। ਦੀ ਮਿੱਟੀ ਹੈ ਏਰੀਏ ਦੇ ਵਿੱਚ। ਆਹ ਦੇਖ,
ਜੇ ਐਨਕਾਂ ਲਾ ਕੇ ਆਉਂਗੇ ਫਿਰ ਵੱਧ ਲਾਲ ਦੀਂਦੀ ਹੈ।
ਅੱਜ ਮੈਂ ਸੋਨੀ ਨੇ ਪਹਿਲਾਂ ਜੱਗੇ ਵਾਲੀਆਂ ਐਨਕਾਂ ਲਾਈਆਂ, ਕਹਿੰਦਾ ਇੱਥੇ ਤੇ ਯਾਰ ਸਾਰੀ ਕਿਹੜੀ ਕਿਹੜੀ ਕਹਿੰਦਾ ਸੀ ਤੂੰ?
ਹੂੰ
ਹਾਂ,
ਜਦੋਂ ਫਿਰ ਐਨਕਾਂ ਚੇਂਜ ਕਰੀਆਂ, ਫਿਰ ਐਨਕਾਂ ਦੀ ਕੰਪਨੀ ਬਦਲ ਲਈ, ਉਹਦੇ ਵਿੱਚ ਥੋੜੀ ਸਹੀ ਹੋ ਗਈ ਕੇਰੀ। ਤੇਲੰਗਾਨਾ ਵਿੱਚ ਮਸਜਿਦ ਬਣੀ ਆ ਬਹੁਤ ਵੱਡੀ, ਬਹੁਤ ਵੱਡਾ ਏਰੀਆ ਇਹਦਾ। ਅਸਲ ਵਿੱਚ ਪਹਿਲਾਂ ਰੋਡ ਥੋੜਾ ਜਿਹਾ ਖਰਾਬ ਸੀ, ਦਿਖਾ ਨਹੀਂ ਸੀ ਹੁੰਦੀ, ਹੁਣ ਥੋੜੀ ਸੜਕ ਸਾਫ਼ ਆਈ ਆ। ਮਸਜਿਦ ਹੀ ਆ ਨਾ।
ਹਾਂ,
ਇਹਦਾ ਚੈੱਕ ਪੋਸਟ ਬਸ ਉਹਦੇ
Welcome you ਵਿਦਰ।
ਬਿਦਰ
ਹਾਂ, ਤੇਲੰਗਾਨਾ ਖਤਮ ਹੋ ਗਿਆ,
ਬਾਬਾ ਜੀ ਅੱਛਾ ਤੇਲੰਗਾਨਾ ਖਾਤਾ।
ਕਰਨਾਟਕਾ। ਹੁਣ ਇੱਥੇ ਉਹ ਜਿਹੜੀ ਕੂਚੇ ਮਾਚੇ ਜਿਹੇ ਲਿਖੇ ਹੋਏ ਸੀ ਉਹ ਖਤਮ ਹੋ ਜਾਣੇ ਹੁਣ, ਉਹ ਹਿੰਦੀ ਚ ਜਾ ਕੇ।
ਉਹ ਤਾਂ ਐਂ ਹੀ ਰਹਿਣੇ ਆ, ਉਹ ਤਾਂ ਘਾਚੇ ਮੂੰਹ ਚ ਐਂ ਹੀ ਰਹਿਣੇ ਆ।
ਕਿਉਂ ਕਰਨਾਟਕਾ 'ਚ ਵੀ ਉਹੀ ਚੀਜ਼ ਆ ਫਿਰ?
ਹਾਂ, ਉਹੀ ਚੀਜ਼ ਆ। ਮਹਾਰਾਸ਼ਟਰ 'ਚ ਵੀ ਆ,
ਨਹੀਂ, ਕਾਜੇ ਮੁਝੇ ਮਹਾਰਾਸ਼ਟਰ ਥੋੜੋ ਨੇ ਸੋਨੀ, ਆਪਾਂ ਦੇਖਦੇ ਹੀ ਆਏ ਆ ਯਾਰ
ਉਹ ਹੈਗੇ ਆ ਉੱਥੇ ਵੀ ਹੈਗੇ ਆ।
ਜੱਗੇ ਹੈਗੇ
ਹੋਣਗੇ ਤੇ ਥੋੜਾ ਬਹੁਤਾ ਫਰਕ ਆ, ਪਰ ਹੈਗੇ ਉਹ ਜਿਹੀ ਆ।
ਉਹ ਭਾਸ਼ਾ ਹੋਰ ਹਿਸਾਬ ਦਾ। ਹਾਂ,
ਨਹੀਂ, ਉੱਥੇ ਬੋਰਡ ਤਾਂ ਹਿੰਦੀ 'ਚ ਲਿਖੇ ਹੋਏ ਨੇ ਯਾਰ।
ਉਹ ਇਹ ਤਾਂ ਤਿੰਨ ਚਾਰ ਜਿਹੜੀਆਂ ਆ,
ਨਹੀਂ, ਆ ਹੁਣ ਤੂੰ ਗੌਰ ਕੀਤੀ ਨਹੀਂ, ਉੱਪਰ ਲੱਗੇ ਸੀ ਬਰਾਬਰ ਦੋਈ ਪਾਸੇ।
ਹੂੰ
ਇਹ ਤਿੰਨ ਚਾਰ ਸਟੇਟਾਂ ਹੈ ਹੀ ਐ ਜਾਂ ਘੁੰਗਲੂ ਘਾਕੜੇ ਜੇ ਹੋਰ ਹੀ ਕੋ ਆ।
ਹੂੰ
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ।
ਨਾਨਕ ਝੀਰਾ।
ਹੁਣ ਤਾਂ ਬਹੁਤ ਆ ਕਮਰੇ ਕਮਰੇ ਬਣ ਗਏ ਇੱਥੇ।
ਹੂੰ ਇਹ ਜਦੋਂ ਆਪਾਂ ਮੈਂ ਜਦੋਂ ਲਾਸਟ ਆਏ ਦੋ ਹਜ਼ਾਰ ਚੌਦਾਂ ਚ ਆਏ ਸੀ ਮੇਰਾ।
ਪਹਿਲੀ ਵਾਰੀ ਜਦੋਂ ਆਏ ਸੀ ਕੁਛ ਨਹੀਂ ਇੱਥੇ ਯਾਰ,
ਹਾਂ, ਆਪਾਂ ਜਦੋਂ ਦੋ ਹਜ਼ਾਰ ਚੌਦਾਂ, ਤੁਸੀਂ ਫਿਰ ਸੋਲਾਂ ਚ, ਦੋ ਹਜ਼ਾਰ ਸੋਲਾਂ ਚ ਆਏ ਕਿ ਪੰਦਰਾਂ ਚ ਆਏ ਸੀ?
ਸੋਲਾਂ ਚ
ਸੋਲਾਂ ਚ ਜਾਂ ਤੁਸੀਂ ਜਾਂ ਚੌਦਾਂ ਚ ਆਪਾਂ ਲਾਸਟ ਵਾਰੀ ਆਏ ਆ, ਉਦੋਂ ਆ ਬਣਦੀਆਂ ਸੀ ਬਿਲਡਿੰਗਾਂ। ਇੱਥੇ ਇੱਕ ਲੰਗਰ ਉਹ ਵੀ ਸੀਗਾ ਸਰੋਵਰ।
ਹੂੰ ਹਾਂ, ਆਹ ਯਾਨੀ ਕਿ ਬਹੁਤਾ ਹੀ ਵੱਡਾ ਕਰਤਾ ਗਾ
ਉਹ ਤੇ ਉਹ ਤਾਂ ਹੈਗਾ ਹੀ ਆ।
ਆਹ ਸਾਰਾ ਏਰੀਆ ਮੰਨ ਲਓ ਹੁਣ ਆਪਾਂ ਨੂੰ ਆਪਾਂ ਨੂੰ ਪਹਿਲੀ ਵਾਰ ਜਦ ਆਪਾਂ ਆਏ ਗਿਆਰਾਂ ਖਾਨੀ
ਉਹ ਇੱਥੇ ਕੁਛ ਨਹੀਂ ਸੀ ਜਾਣੀ,
ਹੂੰ
ਬਾਰਾਂ ਚ, ਉਦੋਂ ਕੁਝ ਨਹੀਂ ਸੀ ਹੁੰਦਾ ਆਲੇ ਦੁਆਲੇ, ਸਾਰਾ ਖਾਲੀ ਪਿਆ ਸੀ ਇਹ।
ਸਾਰਾ ਖਾਲੀ ਪਿਆ ਹੁੰਦਾ ਸੀ।
ਬਾਕੀ ਸਹੀ ਗੱਲ ਆ ਬਈ। ਆਪਣੇ ਭਾਈ ਪੰਜਾਬੀ ਭਾਈ ਆਏ ਹੋਏ ਨੇ ਸਾਰੇ ਟੈਂਪੂ ਟਰੈਵਲਾਂ ਭਰ ਕੇ।
ਆ ਲੋਕਲ ਜਿਹੜੀਆਂ ਘੁਮਾ ਘੁਮਾਉਣ ਵਾਲੀਆਂ ਲੋਕ
ਇਹ ਉੱਥੋਂ ਵਾਲੀ ਆ, ਹਜ਼ੂਰ ਸਾਹਿਬ ਤੋਂ ਆਏ,
ਇਹ ਉੱਥੋਂ ਹਜ਼ੂਰ ਸਾਹਿਬ ਤੋਂ ਆਈਆਂ ਹੋਈਆਂ ਨੇ ਇਹ ਟਰੈਵਲਾਂ।
ਲੋਕਲ ਵਾਲੀਆਂ ਨੇ ਤਾਂ।
ਹਜ਼ੂਰ ਸਾਹਿਬ ਤੋਂ ਆਉਂਦੇ ਜਿਹੜੇ।
ਆਹੋ, ਜਿਹੜੀਆਂ ਲੋਕਲ ਚੱਲਦੀਆਂ ਨੇ ਇੱਧਰ।
ਹਾਂ, ਇਹ ਆ ਜੀ ਮੇਨ ਐਂਟਰਸ ਗੁਰਦੁਆਰਾ ਸਾਹਿਬ ਨਾਨਕ ਝੀਰੇ ਦੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਰਸ਼ਨ ਡਿਊਟੀ। ਇੱਥੋਂ ਆਪਾਂ ਐਂਟਰ ਹੋ ਜਾਂਦੇ ਆ ਇਹਦੇ ਅੰਦਰ। ਇਹ ਅੰਦਰਲਾ ਹਿੱਸਾ ਇਹ। ਫਿਰ ਆਹ ਦੇਖੋ ਇੱਧਰ ਸਾਰੇ ਘੁੰਮ ਕੇ ਆ ਗਿਆ ਅੰਮ੍ਰਿਤ ਕੁੰਡ। ਆ ਜਗ੍ਹਾ ਤੇ ਉਹ ਹੈਗਾ ਆਪਣੇ ਦਰਬਾਰ ਸਾਹਿਬ, ਨਿਸ਼ਾਨ ਸਾਹਿਬ। ਇਹਦੇ ਪਰਲੇ ਪਾਸੇ ਲੰਗਰ ਹਾਲ ਆ। ਉਹ ਸਾਹਮਣੇ ਦਰਬਾਰ ਸਾਹਿਬ ਜਿਹੜਾ ਉੱਪਰਲੇ ਪਾਸੇ ਦੀ ਨਾ ਆਹ ਵਾਲਾ।
ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਹੁਣ। ਜੱਗੇ ਕਿੱਥੇ ਆ ਗਏ ਫਿਰ?
ਗੁਰਦੁਆਰਾ ਨਾਨਕ ਜੀ।
ਨਾਨਕ ਝੀਰਾ। ਆਪਣੇ ਪੰਜਾਬ ਦੇ ਬੰਦੇ ਇੱਥੇ ਆ ਕੇ ਮਿਲਦੇ ਆ। ਗੱਡੀ ਖੜਾਉਂਦੀ ਸਾਰੇ ਸਾਡੇ ਏਰੀਆ ਦਾ ਬੰਦਾ ਮਿਲਿਆ ਕਲਾੜ ਪਿੰਡ ਤੋਂ। ਇੱਥੇ ਜ਼ਿਆਦਾਤਰ ਹੁਣ ਅੱਸੀ ਪਰਸੈਂਟ ਪੰਜਾਬੀ ਓ ਮਿਲਦੇ ਆ। ਨਹੀਂ ਨਾ ਆਪਣੇ ਪੰਜਾਬ ਤੋਂ ਛੱਡ ਕੇ ਬਾਹਰਲੀਆਂ ਸਾਰੀਆਂ ਸਟੇਟਾਂ 'ਚ, ਦਿੱਲੀ ਵੀ ਦੇਖਿਆ ਅਸੀਂ, ਉੱਥੇ ਵੀ ਲੋਕ ਇੱਕ ਨੇ ਜਰਾਬਾਂ ਕੈਪਰੀ ਪਾਈ ਹੋਈ, ਸਿਰ ਤੇ ਟੋਪੀ ਲਈ ਉਵੇਂ ਜਾਂਦੇ। ਇਹਨਾਂ ਨੇ ਇੱਥੇ ਲਿਖ ਕੇ ਲਾਇਆ, ਟੋਪੀ, ਨਿੱਕਰ, ਕੈਪਰੀ, ਜਰਾਬੇ, ਮਿੰਨੀ ਸਕਰਟ ਵੀ ਪਾ ਕੇ ਜਾਣਾ ਸਖਤ ਮਨਾ। ਬਹੁਤ ਵਧੀਆ ਸਿਸਟਮ ਕਰਿਆ ਹੈ। ਚਾਹੀਦਾ ਵੀ ਨਹੀਂ ਇਹ ਚੀਜ਼ਾਂ ਪਾ ਕੇ ਗੁਰੂ ਘਰ ਦੇ ਵਿੱਚ, ਦਰਬਾਰ ਸਾਹਿਬ 'ਚ ਜਾਣਾ ਨਹੀਂ ਚਾਹੀਦਾ। ਲਓ ਜੀ, ਕਰੋ ਸਰੋਵਰ ਦੇ ਦਰਸ਼ਨ। ਪਰ ਦਰਸ਼ਨ ਔਖੇ ਬਹੁਤ ਆ ਕਰਾਉਣੇ, ਇੰਨਾ ਕੁ ਗਰਮ ਆ ਨਾ ਪੱਥਰ, ਬੱਲੇ ਬੱਲੇ ਵਾਲਾ ਕੰਮ ਆ ਪੱਥਰ ਵਾਲਾ ਤਾਂ। ਯਾਨੀ ਹੋਰ ਜੇ ਮਹੀਨੇ ਕੁ ਨੂੰ ਆਉਂਦੇ ਆ ਇੱਥੇ ਤਾਂ ਪੈਰਾਂ ਤੇ ਛਾਲਿਆਂ ਵਾਲਾ ਕੰਮ ਹੋਊਗਾ, ਇੰਨਾ ਕੁ ਗਰਮ ਆ।
ਓ ਵਾਹਿਗੁਰੂ।
ਹਨਾ ਸੋਨੀਏ, ਹਜੇ ਵੀ ਪੂਰਾ ਤਪਦਾ ਹੈ। ਅੱਜ ਤੋਂ ਮਹੀਨੇ ਨੂੰ ਤਾਂ ਇੱਥੇ ਹਾਲਾਤ ਉਹ ਹੋ ਜਾਣੇ ਆ ਜਿਹੜੇ ਨਾ ਕਹਿਣ ਵਾਲੇ। ਮੰਨ ਲਾ ਇੰਨਾ ਕੁ ਗਰਮ, ਗਰਮੀ ਇੰਨੀ ਓਵਰ ਹੋ ਜਾਂਦੀ ਹੈ। ਗਰਮੀ ਤਾਂ ਹੁਣ ਵੀ ਚਲੋ ਇੱਥੇ ਵਾਧੂ ਆ, ਪਰ ਤਪਿਆ ਪਿਆ ਬਹੁਤ ਜ਼ਿਆਦਾ।
ਲੈ ਬਾਬਾ ਕਨੇਡਾ ਇਹਨੂੰ ਰੂਬੀ ਰੂਬੀ ਕੌਣ ਹੀ ਲੈ ਕੇ ਆਵਾਂ।
ਹਾਂ, ਲਓ ਭਾਈ, ਤੁਸੀਂ ਵੀ ਕਰ ਲਓ ਸਾਰੇ, ਕਿਸੇ ਨੇ ਜੇ ਇਸ਼ਨਾਨ ਕਰਨਾ ਜਾਂ ਪੰਜ ਇਸ਼ਨਾਨਾਂ ਕਰਨਾ। ਹਾਂਜੀ,
ਕੜਾਹ ਪ੍ਰਸਾਦ। ਹਾਂਜੀ, ਦੇ ਕੀ
ਆ ਲਓ।
ਬੋਲਦੇ ਸੱਚੇ ਪਾਤਸ਼ਾਹ ਜੀ ਮਹਾਰਾਜ, ਇਹਨਾਂ ਨੂੰ ਦੇ ਰੋਗਤਾ, ਤੰਦਰੁਸਤੀ ਬਖਸ਼ਣੀ, ਮੁਸ਼ਕਲਾਂ ਕਲੇਸ਼ਾਂ ਦਾ ਨਾਸ਼ ਕਰਨਾ, ਸਰੀਰ ਨੂੰ ਸੌਸਤ ਕਰਨੇ, ਇਹਨਾਂ ਦੇ ਬੱਚਿਆਂ ਨੂੰ ਸੱਚੇ ਪਾਤਸ਼ਾਹ ਜੀ ਮਹਾਰਾਜ, ਬੱਚਿਆਂ ਦੀ, ਸਾਰੇ ਪਰਿਵਾਰਾਂ ਦੀਆਂ ਜੋ।
ਇਹ ਆ ਜੀ ਅੰਮ੍ਰਿਤ ਕੁੰਡ। ਇਹਦਾ ਇਤਿਹਾਸ ਵੀ ਇੱਥੇ ਲਿਖਿਆ ਹੋਊ ਆ ਸੀ, ਦਿਖਾਉਂਦੇ ਆ ਤੁਹਾਨੂੰ ਇਤਿਹਾਸ। ਪਹਿਲਾਂ ਮੱਥਾ ਟੇਕ ਕੇ ਆਈਏ, ਫਿਰ ਆ ਕੇ ਇਤਿਹਾਸ ਦਿਖਾਉਂਦੇ ਆ। ਇਹ ਆ ਜੀ ਇਤਿਹਾਸ,
ਕੀੜੇ ਹੈ ਪੇਟ ਮੇਂ।
ਪੜ੍ਹ ਲਓ।
ठीक है ठीक है, मेरी बात सुन पहले। ये क्या कहते हैं? हाँ जी, एक मिनट, मैं उसको लड़के को तो यार उसको ना मैंने ना
ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਰੋਡ ਘੈਂਟ ਵਾਲਾ ਰੋਡ, ਜਾਨੂ ਰੋਡ ਇੰਨਾ ਖਰਾਬ,
ਸਾਰੇ ਵਧੀਆ ਆਉਣਗੇ। ਇਹ ਸਾਰੇ ਵਧੀਆ ਹੋਣਗੇ।
ਇਹ ਰੋਡ ਇੰਨਾ ਖਰਾਬ ਆ, ਬੱਖੀਆਂ ਪੂਲੀਆਂ ਕਰਤੀਆਂ, ਚਾਹ ਅੱਖ ਪੀਤੇ ਜਿਹੜੀ ਬੱਖੀਆਂ 'ਚ ਲਿਆਤੀ ਇਹਨੇ। ਕੁਛ ਸੋਨੀ ਨੇ ਲਿਆਤੀ, ਕੁਛ ਰੋਡ ਨੇ ਲਿਆਤੀ। ਕਿਉਂ ਜੱਗਿਆ?
ਬਿਲਕੁਲ।
ਡਰਾਈਵ ਕਿਵੇਂ ਆ ਸੋਨੀ ਦੀ?
ਫੁੱਦੂ।
ਚਾਹ ਕੇ ਲੈਂਦਾ, ਚਾਹ ਕੇ ਸੋਨੀ ਨੂੰ, ਚਾਹ ਕੇ, ਚਾਹ ਪੀ ਕੇ ਲੈਂਦਾ ਸੋਨੀ ਨੂੰ। ਸੋਨੀ ਨੇ ਮਿੱਠੀਆਂ ਗੁੰਦੀਆਂ ਨੇ ਹੈ ਖੜਾ ਨੋਵੋ ਝੋਟਾ ਫੋਰ ਬਾਈ ਫੋਰ। ਲਓ ਜੀ, ਪਹੁੰਚ ਗਏ ਜਹਾਜ਼ ਵਾਲੇ ਗੁਰਦੁਆਰਾ ਸਾਹਿਬ ਚ। ਉਹ ਸਾਹਮਣੇ ਖੜਾ ਗੁਰਦੁਆਰੇ ਸਾਹਿਬ ਦੇ ਉੱਪਰ ਜਹਾਜ਼ ਚੜਿਆ, ਉਹ ਦੇਖੋ, ਐ ਸ਼ਾਬਾਸ਼। ਉੱਥੇ ਆ ਗਏ ਜਹਾਜ਼ ਵਾਲੇ ਗੁਰਦੁਆਰੇ। ਕਈ ਲੋਕ ਉਹਨੂੰ ਚਟਣੀ ਵਾਲਾ ਗੁਰਦੁਆਰਾ ਕਹਿੰਦੇ ਆ। ਇੱਥੇ ਚਟਣੀ ਲੱਸੀ ਨਾਲ ਰੋਟੀ ਮਿਲਦੀ ਸੀ, ਪ੍ਰਸ਼ਾਦਾ, ਤੇ ਉਸ ਗੁਰਦੁਆਰਾ ਸਾਹਿਬ ਚ ਆ ਗਏ।
Sorry, I don't understand.
ਉਹ ਖੜਾ ਜਹਾਜ਼ ਉੱਪਰ। ਲਓ ਜੀ, ਕਰੋ ਦਰਸ਼ਨ। ਆਹ ਦਰਬਾਰ ਸਾਹਿਬ ਆ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਨਵਰ ਪੰਛੀ ਬਹੁਤ ਨੇ, ਜਿਵੇਂ ਉਹ ਸਾਹਮਣੇ ਕਬੂਤਰ ਹੀ ਕਬੂਤਰ ਦੇਖੋ, ਹਜ਼ਾਰਾਂ ਦੀ ਗਿਣਤੀ 'ਚ ਕਬੂਤਰ ਆ। ਜੇ ਉਧਰ ਪਿਛਲੇ ਪਾਸੇ ਗਏ ਤੁਹਾਨੂੰ ਮੱਝਾਂ ਦਿਖਾ ਕੇ ਲਿਆਉਂ, ਮੱਝਾਂ, ਹਿਰਨਾਂ। ਗੁਰਦੁਆਰਾ ਸਾਹਿਬ ਦੇ ਵਿੱਚ ਵਾਹਵਾ ਜਾਣੀ ਪਸ਼ੂ, ਮੱਝਾਂ ਬਹੁਤ ਭਾਰੀਆਂ ਨੇ, ਪੂਰੀਆਂ ਹੈਵੀ ਮੱਝਾਂ, ਜਿੰਨੀਆਂ ਕਹਦੀ ਉਨੀਆਂ ਹੈਵੀ। ਆ ਜੀ ਦਰਬਾਰ ਸਾਹਿਬ। ਸੋਨੀ ਗਿਆ ਮੱਥਾ ਟੇਕਣ, ਜੱਗਾ ਵੀ ਚੱਲਿਆ। ਲਿਖਿਆ ਹੈ ਵੀ ਕਿਹੜੇ ਬਾਬਾ ਜੀ ਦੇ ਅੰਡਰ ਆ, ਕੀ ਭੇਟਾਂ ਨੇ ਇੱਥੇ। ਆ ਜਾਓ ਬਈ। ਲਓ ਜੀ, ਕਬੂਤਰ ਹੀ ਕਬੂਤਰ, ਸੌਆਂ ਦੀ ਗਿਣਤੀ 'ਚ ਕਬੂਤਰ ਆ, ਸੌਆਂ ਦੀ ਗਿਣਤੀ 'ਚ। ਉਹ ਤੱਕ ਦੇਖੋ ਕਿੱਥੇ ਤੱਕ ਲੰਬਾਈ ਹੈ ਇਹਦੀ।
ਉਧਰ ਬੱਤਕਾਂ ਨੇ ਪਰਲੇ ਪਾਸੇ। ਓ ਵਾਹਿਗੁਰੂ। ਆ ਵੀ ਸਾਰੇ ਕਬੂਤਰ ਨੇ, ਇਹ ਲੱਕੇ ਨੇ ਮੈਨੂੰ ਲੱਗਦਾ, ਆ ਲੱਕੇ ਨੇ। ਆ ਖਰਗੋਸ਼,
ਖਰਗੋਸ਼।
ਖਰਗੋਸ਼, ਖਰਗੋਸ਼, ਆ ਵੀ ਖਰਗੋਸ਼। ਇਹ ਆ ਗਈ ਬਤਕ। हेलो बतख, हम पंजाब से आए हैं, आप मुझे जानते हो? नहीं जानते हो? अरे जानते हैं, जानते हैं बोले। ਅੱਛਾ, ਐਂ ਵੀ ਬਣ ਜਾਂਦੀ ਆ, ਹਿੱਲੀ ਨਾ ਹੁਣ। ਹੈਲੋ ਕਰ ਦੇ। ਉਹ ਸਾਹਮਣੇ ਨੇ ਮੱਝਾਂ, ਬਹੁਤ ਟੌਪ ਟੌਪ ਦੀਆਂ ਮੱਝਾਂ ਰੱਖੀਆਂ ਗੁਰਦੁਆਰਾ ਬਾਬਾ ਜੀ ਉਹਨਾਂ ਦੀਆਂ। ਤੇ ਉਹ ਅਸੀਂ ਨਾ ਚੱਪ ਬਾਬਾ ਜੀ ਜੁੱਤੀ ਨਹੀਂ, ਚੱਪਲਾਂ ਨਹੀਂ ਪਾ ਕੇ ਆਏ।
ਆਜੋ ਬਾਈ, ਅੱਗੇ ਆਜੋ। ਇੱਥੋਂ ਪਾ ਲਓ, ਪਈਆਂ ਹੋਣੀਆਂ ਕੋਈ।
ਆ ਨੇ ਜੀ ਮੱਝਾਂ। ਹਾਂ, ਮੈਂ ਇਹਨਾਂ ਨੂੰ ਕਹਿੰਦੇ, ਮੈਂ ਕਿਹਾ ਮੱਝਾਂ ਬਹੁਤ ਘੈਂਟ ਰੱਖੀਆਂ ਗੁਰਦੁਆਰੇ ਬਾਬਾ ਜੀ ਉਹਨਾਂ ਦੀਆਂ, ਉਹ ਦਿਖਾਉਣ ਲੈ ਕੇ ਆਏ ਇਹਨੂੰ। ਨਹੀਂ ਨਹੀਂ, ਵਧੀਆ ਬਾਈ, ਵਧੀਆ। ਘੋੜਾ ਹੈ ਪੰਜਾਬ ਤੋਂ, ਡਬਲ ਛੱਤ ਪਾ ਕੇ ਸਾਰੀ ਪੰਜਾਬ ਦੀ ਸੰਗਤ ਆ ਇਸ ਗੁਰਦੁਆਰਾ ਸਾਹਿਬ ਚ ਆਏ ਆ, ਜਹਾਜ਼ ਵਾਲੇ ਚਟਨੀ ਵਾਲੇ ਗੁਰਦੁਆਰੇ 'ਚ। ਸੰਗਤ ਬੈਠਣ ਲੱਗੀ ਹੈ, ਆਏ ਹੋਣੇ ਗਾਂ ਨਾਨਕ ਝੀਰੇ ਤੋਂ। ਲੇਟ ਹੋ ਜਾਂਦੇ ਆ ਕਿਉਂ ਰੋਡ ਖਰਾਬ ਆ ਬਹੁਤ। ਲਓ ਜੀ, ਪਹੁੰਚ ਗਏ ਹਜੂਰ ਸਾਹਿਬ। ਹੁਣ ਤਾਂ ਵੈਸੇ ਅਸੀਂ ਹੋ ਸਕਦਾ ਰੂਮ ਲੈ ਕੇ ਆਰਾਮ ਹੀ ਕਰਾਂਗੇ, ਸਵੇਰੇ ਮੱਥਾ ਟੇਕਾਂਗੇ ਨਹਾ ਧੋ ਕੇ, ਕੱਪੜਾ ਲੀੜਾ ਬਦਲ ਕੇ। ਆ ਗਈ ਐਨ ਆਰ I ਸਰਾਂ ਦਾ ਗੇਟ, ਉਹ ਸਾਹਮਣੇ ਬਾਬਾ ਨਿਧਾਨ ਸਿੰਘ ਦਾ ਲੰਗਰ ਹਾਲ ਆ।
ਐਨ ਆਰ I ਸਰਾਂ ਦਾ ਅਗਲਾ ਗੇਟ ਆ।
ਹੈ
ਚੱਲ ਤੂੰ ਕਰ ਦੱਸ।
ਉਹ ਅਗਲਾ ਗੇਟ ਆ ਐਨ ਆਰ I ਸਰਾਂ ਦਾ।
ਨਾ ਨਾ, ਇਹਦੇ ਇੱਥੇ ਪਾਰਕ ਤੇ ਹੀ ਆਪਾਂ ਗੱਡੀ ਇੱਥੇ ਪਾਰਕ ਕਰਦੀ ਸੀ ਅੱਗੇ ਵੀ, ਆਦੇ ਦੇ ਵਿੱਚ ਹੀ ਸੱਜਿਆ ਤੁਰ ਕੇ ਐਨ ਆਰ I ਸਰਾਂ ਜਾ ਵੜਨਾ ਆਪਾਂ।
ਆਹੋ, ਸੰਗਤ ਹੈਗੀ ਬਈ।
ਬਹੁਤ ਆ ਸੰਗਤ, ਘੋੜੇ ਟਰਾਲੇ ਆਏ।
ਆ ਗਈ ਐਨ ਆਰ I ਸਰਾਂ ਇਧਰ।
ਤੇ ਹਾਂ।